ਕਰਦਾ।
ਓਹੋ, ਆ ਦੇਖੋ ਜੀ, ਮੈਂ ਲਾ ਲਈ ਮਹਿੰਦੀ।
ਦੂਏ ਪਾਸੇ ਬਾਅਦ ਚ।
ਹਾਂਜੀ, ਦੂਏ ਪਾਸੇ ਬਾਅਦ ਚ, ਪਿੱਛੇ ਤਾਂ ਮੈਂ ਲਾ ਲੈਣੀ ਹੈ, ਫਲਾਵਰ ਹੀ ਬਣਾਉਣਾ ਪਿੱਛੇ ਤਾਂ ਮੈਨੂੰ ਫਲਾਵਰ ਹੀ ਸੋਹਣਾ ਲੱਗਦਾ ਇੱਕ ਬਸ ਵਿਚਾਲੇ। ਇੱਧਰ ਮੈਂ ਕੱਲ੍ਹ ਨੂੰ ਲਾਉਂਗੀ, ਜੇ ਲੱਗ ਗਈ ਲੱਗ ਗਈ, ਨਹੀਂ ਕੋਈ ਚੱਕਰ ਨਹੀਂ। ਇੱਕ ਹੱਥ ਤੇ ਪੂਰੀ ਕਰ ਲਿਆ ਚਾਹ ਮੈਨੇ। ਹੁਣ ਰਾਤ ਨੂੰ ਦੇਖਦੇ ਇਹਨੂੰ ਕਿਵੇਂ ਰੱਖੂੰਗੀ।
ਹਲੇ ਆਪਾਂ ਨੇ ਫੁਲਕਾਰੀਆਂ ਲਾਉਣੀਆਂ ਨੇ।
ਅੰਦਰ ਤਾਂ ਧੂੰਆਂ ਲੱਗਦਾ, ਹਾਏ ਹਾਏ।
ਮੈਂ ਤਾਂ ਕਹਿੰਦੀ ਤੀ ਏਸੀ ਬੰਦ ਕਰ ਦੋ ਉੱਧਰ, ਅੰਦਰ ਕਿਉਂ ਲਾਇਆ ਤੁਸੀਂ?
ਹੋਰ ਬਹੁਤ ਜ਼ਿਆਦਾ ਫੈਲ।
ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਵਿੱਚ Dhillon farm house. Hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਲੋ ਜੀ, ਅੱਜ ਹੈਗੀ ਗਿਆਰਾਂ ਤਰੀਕ, ਦਿਨ ਐਤਵਾਰ, ਤੇ ਅੱਜ ਅਸੀਂ ਘਰੇ ਕੀਤਾ ਛੋਟਾ ਜਿਹਾ ਫੰਕਸ਼ਨ। ਮਤਲਬ ਅਸੀਂ ਅੱਜ ਤੀਆਂ ਦੇ ਦਿਨ ਚੜ੍ਹਦੇ, ਤਾਂ ਕਰਕੇ ਮੰਮਾ ਹੁਣੀ ਕਹਿੰਦੇ ਵੀ ਆਪਾਂ ਤੀਆਂ ਦਾ ਸੈਲੀਬ੍ਰੇਟ ਕਰ ਲੈਣੇ, ਵੀ ਨਾਲੇ ਕੁੜੀਆਂ ਹੋਣਗੀਆਂ ਘਰ ਦੀਆਂ, ਹਨਾ। ਸੋ ਆਪਾਂ ਜ਼ਿਆਦਾ ਬੰਦੇ ਨੂੰ ਨਹੀਂ ਸੱਦੇ, ਸਿਰਫ ਮੇਨ ਮੇਨ ਹੀ ਸੱਦੇ ਆ। ਦੋ ਮਿੰਟ, ਮੈਂ ਗਾਣਾ ਬੰਦ ਕਰਦਾ। ਤੇ ਹੁਣ ਬਸ ਆਪਾਂ ਸਵੇਰ ਦੇ ਸਾਢੇ ਨੌ ਹੋ ਗਏ ਨੇ, ਕੰਮ ਪੋਚੇ ਪੂਚੇ ਲੀਰਾ ਸਾਰਾ ਕੁਝ ਆਪਣਾ ਡਨ ਆ, ਸਿਰਫ ਰੋਟੀ ਪਕਾਉਣੀ ਰਹਿੰਦੀ ਆ। ਬਾਕੀ ਹੁਣ ਮੈਂ ਸੋਚਿਆ ਵੀ ਪਹਿਲਾਂ ਹਾਂ ਉਰੇ ਮੈਟ ਵਗੈਰਾ ਵਿਛਾ ਦਿੰਦੇ ਆ, ਥੋੜੀ ਉਰੇ ਸੈਟਿੰਗ ਵਗੈਰਾ ਕਰ ਦਿੰਦੇ ਆ, ਸਮਾਨ ਸਮੂਨ ਰੱਖ ਦਿੰਦੇ ਆ। ਤਾਂ ਕਰਕੇ ਬਸ ਹੁਣ ਮੈਂ ਅਮਨ ਨੂੰ ਸੱਦਿਆ ਸੀਗਾ ਵੀ ਆ ਕੇ ਮਾੜਾ ਜਿਹਾ ਕੰਮ ਕਰਵਾ ਦੇ। ਸੋ ਆਪਣੇ ਨਾ ਪਹਿਲਾਂ ਪਾਠ ਵਾਲਾ ਹੁੰਦਾ ਸੀ, ਤਾਂ ਕਰਕੇ ਆਪਣੇ ਮੈਟ ਵਗੈਰਾ ਲਿਆ ਕੇ ਰੱਖੇ ਹੋਏ ਸੀਗੇ ਵੀ ਅੱਜ ਆਪਾਂ ਆਹ ਸਾਰੇ ਉਰੇ ਵਿਛਾਵਾਂਗੇ। ਚੱਲ, ਇਹ ਤਾਂ ਖਾਸਾ ਬੜਾ ਹੈ, ਹਨਾ?
ਹੂੰ।
ਇਹਨੂੰ ਕਿਵੇਂ ਕਰੀਏ ਆਪਾਂ? ਲੋ ਜੀ, ਸਾਡੇ ਯੂਟਿਊਬਰ ਸਾਹਿਬ ਵੀ ਆ ਗਏ ਇੱਧਰ।
ਮੇਰੇ ਸਾਰੇ ਮੂੰਹ ਤੇ ਮਾਰਦੇ ਨੇ, ਮੈਨੂੰ ਬਣਾਉਣ ਦਾ ਮੌਕਾ ਹੀ ਨਹੀਂ ਦਿੰਦੇ।
ਤੇ ਉਧਰ ਪਾਪਾ ਹੁਣੀ ਚਰਖਾ ਤਾਰ ਰਹੇ ਨੇ। ਮੌਸਮ ਦੇਖੋ ਠੰਡਾ ਹੋਇਆ ਪਿਆ, ਬੱਦਲਵਾਹੀ, ਬਹੁਤ ਵਧੀਆ ਮੌਸਮ ਹੋ ਗਿਆ।
ਵੀ ਅੱਜ ਵਧੀਆ ਮੌਸਮ ਹੋ ਗਿਆ ਹਨਾ, ਬਹੁਤ ਵਧੀਆ ਹੋ ਗਿਆ।
ਸਹੀ ਗੱਲ ਹੈ ਦੀਦੀ। ਹੂੰ।
ਚੱਲ ਹੁਣ ਤੂੰ
ਲੋ ਜੀ, ਆਪਣਾ ਚਰਖਾ ਵੀ ਆ ਗਿਆ। ਆਜੋ ਆਜੋ। ਲੋ ਜੀ, ਇੱਧਰ ਵੀ, ਇੱਧਰ ਮੇਕਅਪ ਚੱਲ ਰਿਹਾ ਹੈ।
ਤੇ ਇੱਧਰ ਤੇ ਰਾਈਸ ਵੀ ਮੈਂ ਮੇਕਅਪ ਕਰਕੇ ਨਹੀਂ ਆਈ ਸੀ, ਸਾਰਿਆਂ ਨੂੰ ਮੈਂ ਦੱਸਿਆ ਵੀ ਮੈਂ ਕਰਕੇ ਨਹੀਂ ਆਈ, ਉੱਥੇ ਹੀ ਕਰੂੰ
ਹੂੰ, ਨਾ ਹੁਣ ਠੀਕ ਹੈ। ਬਾਕੀ ਆਪਣਾ ਸਮਾਨ ਅੱਧਾ ਆ ਗਿਆ।
ਕਿਉਂਕਿ ਬਾਹਰ ਮੀਂਹ ਪੈ ਰਿਹਾ ਤਾਂ ਮੇਰੇ ਮੀਂਹ ਨੇ ਸਾਰਾ ਮੇਕਅਪ ਧੋ ਦੇਣਾ ਤਾਂ ਜੇ ਮੈਂ ਕਰਿਆ ਆਂਦੀ।
ਸਹੀ ਗੱਲ ਹੈ ਜੀ।
ਫਿਰ ਉਰੀ ਆ ਕੇ ਕਰਿਆ। ਕੁਛ ਮੇਰੇ ਕੋਲ ਸਮਾਨ ਵੀ ਨਹੀਂ ਤਾਂ ਰਸਤੇ 'ਚ ਆਂਦੇ ਆਂਦੇ ਫੜਿਆ ਹੋਣਾ।
ਹੂੰ, ਅੱਛਾ।
ਜੀ, ਆਮ ਲੁਕਿੰਗ ਪਰਫੈਕਟ।
ਹਾਂਜੀ, ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ ਵੀ।
ਬਹੁਤ ਸੋਹਣੀ ਲੱਗ ਰਹੀ ਆ।
ਹੂੰ। ਆਹ ਹਜੇ ਆਪਣੇ ਚੁੰਨੀਆਂ ਸਾਰੀਆਂ ਪਈਆਂ ਨੇ, ਹਜੇ ਆਲੇ ਦੁਆਲੇ ਡੈਕੋਰੇਸ਼ਨ ਕਰਨੀ ਰਹਿੰਦੀ ਆ।
ਹਾਂ, ਉੱਥੇ ਉਹ ਚੁੰਨੀ ਉਹ ਹਜੇ ਠੀਕ ਨਹੀਂ ਲੱਗ ਰਹੀ ਹੁਣ, ਆਹ ਹੀ ਲਾਵਾਂਗੇ।
ਹਾਂਜੀ, ਉਹ ਆਪਾਂ ਲੋਟ ਕਰ ਦੇਣਾ ਬਸ। ਹਜੇ ਦੋ ਤਿੰਨ ਜਣੇ ਨੇ ਆਉਣਾ ਰਹਿੰਦਾ। ਟਾਈਮ ਦੋ ਵਜੇ ਦਿੱਤਾ ਹੋਇਆ, ਇੱਕ ਵੱਜ ਗਿਆ, ਇੱਕ ਵੱਜ ਕੇ ਵੀਹ ਮਿੰਟ। ਇੱਧਰ ਮੰਮਾ ਵੀ ਰੈਡੀ ਨੇ। ਹਾਂ, ਸਾਡੀ ਅਮਨ ਨੂੰ ਖੜੀ।
ਅੱਗੇ ਵਾਸਤੇ ਨਾ ਤੀਆਂ ਨੂੰ।
ਸਹੀ ਗੱਲ ਹੈ, ਬਹੁਤ ਸੋਹਣੀ ਲੱਗ ਰਹੀ ਹੈ ਤੂੰ।
ਮੈਂ ਝਾਂਜਰਾਂ ਵੀ ਪਾਈਆਂ ਨੇ ਇਸ ਵਾਰ। ਪਹਿਲਾਂ ਪਿਛਲੀ ਵਾਰ ਨਹੀਂ ਮੈਂ ਝਾਂਜਰਾਂ ਪਾਈਆਂ ਸੀ, ਹੁਣ ਪਾਈਆਂ ਨੇ।
ਅੱਛਾ, ਅੱਜ ਕੁੜੀ ਨੇ ਝਾਂਜਰਾਂ ਪਾਈਆਂ ਨੇ।
ਤੇ ਸਾਡੇ ਬੜੇ ਟੌਪ।
ਹਾਂ।
ਬਾਹਰ ਇੰਨਾ ਮੀਂਹ ਪੈ ਰਿਹਾ।
ਨਬੂ, ਆਹੋ ਚੁੰਨੀ ਤਾਰ ਬਚਾ ਕੇ ਤਾਰੀ, ਪਹਿਲਾਂ ਇੱਧਰ ਉਤਾਰ ਲਓ।
ਚਲੋ ਗਾਣੇ ਲਾ ਲੈਣੇ ਜਦ ਤੱਕ ਕੁਛ ਨਾ ਕੁਛ।
ਆ ਇਹਦਾ ਚਰਖੇ ਦਾ ਮੂੰਹ ਨੀ ਤੂੰ ਆ ਜਾ ਤੂੰ।
ਹਾਂਜੀ।
ਕਿੰਨਾ
ਇਹ ਮੱਖਣੀ ਹੈਗੀ ਕੋਈ।
ਠੀਕ ਹੈ।
ਮੀਂਹ ਬਹੁਤ ਆ ਗਿਆ ਬਾਹਰ।
ਹਾਂ, ਉਹ ਲੱਗੀ ਪਈ ਲੈਸ।
ਹਜੇ ਤਿਆਰੀ ਸਾਡੀ ਚੱਲ ਰਹੀ ਹੈ ਇੱਧਰ।
ਤੇਰੀ ਲਾਈਟ ਹਾਂ, ਚੱਲ ਨਾ। ਹਾਂ, ਬਸ ਉਹ
ਆ ਜਾ।
ਰਹਿਣ ਦੋ ਫਿਰ ਨੀਚੇ ਤੁਸੀਂ।
ਹਾਂ, ਫਿਰ ਫੋਟੋਆਂ ਆਉਂਦੀਆਂ ਨੇ ਨੀਚੇ ਸਭ ਕੁਝ।
ਗਾਹਾਂ ਨੂੰ ਤਾਂ ਇਹ ਤੋਂ ਕਿ ਜ਼ਿਆਦਾ ਵਧੀਆ ਪਾਵਾਂਗੇ।
ਹਾਂ, ਸਹੀ ਗੱਲ ਹੈ ਜੀ, ਐਵੇਂ ਬਹੁਤ
ਗਾਹਾਂ ਤਾਂ ਕਹਿੰਦੇ ਪੈਲਸ ਕਰਨਾ ਪਊ।
ਨਾ
ਗਾਹਾਂ ਨੂੰ ਤਾਂ ਪੈਲਸ ਕਰਾਂਗੇ।
ਐਤਕੀ ਤਾਂ ਕਰਿਆ ਨਹੀਂ ਤਾਂ।
ਨਾ, ਐਤਕੀ ਸੇਵਾ
ਮੈਂ ਕਰ ਲਿਆ।
ਨਹੀਂ, ਫਿਰ ਐਂ ਕਰਕੇ ਉੱਪਰ ਇੱਕ ਹੋਰ ਲਾ ਦਾਂਗੇ ਹਨਾ।
ਲਾਂਗੇ, ਹਲੇ ਦੇਖਦੇ ਆ। ਗਾਹਾਂ ਨੂੰ ਦੇਖੀ ਤੂੰ।
ਹਾਂ, ਉੱਪਰ ਇੱਕ ਹੋਰ ਲਾ ਦਾਂਗੇ, ਆ ਨੀਚੇ ਲਾ ਦਾਂਗੇ, ਐਵੇਂ ਐਵੇਂ ਕਰ ਲੈਂਦੇ ਆ। ਮੈਂ ਲਿਆਂਦੀ ਆ।
ਮੇਰੇ ਖਿਆਲ
ਕਿਹੜੀ ਚੁੰਨੀ ਲਵਾਉਣੀ ਆ?
ਆ ਤਾਂ ਨਹੀਂ ਲੈਣੀ ਕਿਸੇ ਨੇ, ਆਹੀ ਲਾ ਦਿੰਦੇ
ਇੱਥੋਂ ਬੰਨਣੀ ਪਊ,
ਨਹੀਂ ਨਹੀਂ ਨਹੀਂ, ਕਿਸੇ ਨੇ ਨਹੀਂ ਲੈਣਾ।
ਆ, ਆਹੀ ਲਾ ਦਿੰਦੇ ਆ।
ਫਿਰ ਧਾਗਾ ਜਿਹਾ ਲਾਉਣਾ ਪਊਗਾ।
ਵਧੀਆ ਲੱਗ ਰਹੀ ਆ ਇਹ, ਤਾਂ ਹੀ ਮੈਂ ਦੇਖ ਕੇ ਦਿੱਤੀ ਆ।
ਪਹਿਲਾਂ ਆ
ਚਲੋ।
ਪਹਿਲੀ ਵਾਲੀ ਤੋਂ ਦਿਖ ਰਿਹਾ ਤਾਂ ਸਾਰਾ ਕੁਝ ਪਿੱਛੇ। ਲਓ ਜੀ, ਹੁਣ ਅਸੀਂ ਚੁੰਨੀਆਂ ਲਾ ਰਹੇ ਹਾਂ ਤੇ ਇੱਧਰ ਮੇਰੀ ਆਈ ਹੈ ਛੋਟੀ, ਵੱਡੀ ਕਿਹੜੀ ਲੰਘੀ ਲੰਘੀ ਕਿਹੜੀ ਹੈ ਵੱਡੀ ਮਾਸੀ ਦੂਜੀ, ਤੇ ਆ ਮਾਸੀ ਦੀ ਨੂੰਹ ਹੈ ਇੱਧਰ, ਇਹ ਵੀ ਇੱਧਰ ਆ ਮਾਸੀ ਦੀ ਨੂੰਹ ਹੈ। ਜਿਹੜੀ ਮਾਸੀ ਹੁਣ ਪਤਾ ਨਹੀਂ ਕਿੱਥੇ ਲੰਘ ਗਈ, ਕਿੱਥੇ ਚਲੀ ਗਈ?
ਆ ਗਈ।
ਆ ਗਈ। ਅੱਛਾ, ਆ ਮਾਸੀ ਦਾ ਮੁੰਡਾ ਇੱਧਰ, ਸੁਖਜੀਤ ਮੂੰਹ ਕਰੇ ਇੱਧਰ ਨੂੰ।
ਆ ਮੁੰਡਾ।
ਆ ਮਾਸੀ ਦੇ ਮੁੰਡੇ ਦਾ ਮੁੰਡਾ, ਯਾਨੀ ਕਿ ਪੋਤਾ।
ਜੇ ਤੂੰ ਰੱਸੀ ਲਿਆ ਮਾੜੀ ਜਿਹਾ ਬੰਨਣੀ ਪਊ, ਉਹ ਉਹ ਲੈਣਾ ਪਊਗਾ ਇਹਦੇ ਉਹ ਉਹ ਜਿਹਾ ਤਾਂ ਗੜੂ।
ਅੱਜ ਅਸੀਂ ਨੇੜੇ ਦੇ ਨੇੜੇ ਵਾਲੇ ਹਨਾ, ਮਾਸੀ ਨੇ ਸਾਰੇ ਨੇੜੇ ਵਾਲੇ ਰਿਸ਼ਤੇਦਾਰ ਸੱਦੇ ਆ, ਬਾਕੀ ਆਪਣੇ ਘਰ ਦੇ ਫੈਮਿਲੀ ਮੈਂਬਰ ਆ ਬਸ, ਹੋਰ ਕੋਈ ਨਹੀਂ ਹੈਗਾ।
ਵੈਸੇ ਖੜਕਾ ਕੀ ਹੈ, ਇਹ ਤੇ ਦੋ ਰੱਸੀਆਂ ਲਾ ਕੇ ਨਾ, ਮਤਲਬ ਵੀ ਐਵੇਂ ਥੋੜੀ ਰੱਸੀਆਂ ਕੋਈ ਦੋ ਬੰਨ ਕੇ ਵੀ ਐ ਆਪਾਂ ਘੁਮਾ ਸਕਦੇ।
ਭਾਈ ਉਹ ਜੰਗ ਤੋਂ ਫੋਨ ਲਿਆ ਕੇ ਦਿੱਤਾ ਭੋਗ ਫਿਰ।
ਨਾ, ਮੈਂ ਲੈ ਕੇ ਜਾਊਂਗਾ ਤੁਹਾਨੂੰ, ਆਪਾਂ ਚੱਲਾਂਗੇ ਫਿਰ ਲਿਆਵਾਂਗੇ।
ਚੱਲ ਠੀਕ ਆ, ਵੈਰੀ ਗੁੱਡ।
ਹਾਂ, ਇਹ ਚ ਨਹੀਂ ਚੱਲਣੀ, ਉਹ ਚ ਚੱਲੂਗੀ ਮੰਮਾ ਵਾਲੇ ਚ।
ਕਿੱਥੇ ਵਾਲਾ ਭੋਗ? ਐ- ਐ- ਇੱਧਰ ਮੇਰੀ ਆ ਵੱਡੀ ਮਾਸੀ ਆ ਗਈ।
ਆਪਾਂ ਪਹਿਲਾਂ ਉੱਥੇ ਜਾਵਾਂਗੇ, ਭੋਗ ਲੈ ਕੇ ਫਿਰ ਅੱਗੇ ਜਾਵਾਂਗੇ।
ਮਾਸੀ, ਓ ਮਾਸੀ,
ਉਹ ਆ ਕਿਹੜੇ ਮਾਡਲ ਨੇ ਆ? ਇਹ ਤਾਂ ਇਹਨਾਂ ਦੇ ਆਉਂਦੇ ਨਹੀਂ।
ਮਾਸੀ ਨੇ ਮੂੰਹ ਮੋੜ ਲਿਆ।
ਫਿਰ ਕਿਹੜਾ ਦਵਾਂ?
ਮੈਂ ਕਿਹਾ ਵੱਡੀ ਮਾਸੀ ਆ ਗਈ, ਮਾਸੀ ਨੂੰ ਮਿਲਾ ਦਈਏ।
ਫਿਰ ਚਲਾ ਲਾ।
ਬਾਕੀ ਦ- ਦੂਜੀਆਂ ਤਾਂ ਮਿਲੀਆਂ, ਇੱਕ ਰਹਿ ਗਈ ਤੀ, ਤੁਸੀਂ ਰਹਿ ਗਏ। ਤੇ ਥੋ- ਇੱਧਰ ਮਨਪ੍ਰੀਤ ਨੂੰ ਵੀ ਮਿਲਾਤਾ, ਸੁਖਜੀਤ ਨੂੰ ਵੀ ਮਿਲਾਤਾ।
ਰਵਿੰਦਰ,
ਆ ਮੇਰੀ ਵੱਡੀ ਤੇ ਛੋਟੀ ਮਾਸੀ ਆ ਨਾ, ਜਿਹੜੀ ਸਭ ਤੋਂ ਵੱਡੀ ਤੀ।
ਉਹ ਇਹ ਨਹੀਂ ਇਹਦੇ ਹੈਗੇ।
ਮੇਰੀ ਮੰਮੀ ਤੋਂ ਬੜੀ ਹੈ।
ਪਤਾ ਨਹੀਂ ਇਹਦਾ ਬੜਾ ਇਹਦਾ ਉਹ
ਹਾਂ, ਜਿਹੜੀ ਸਭ ਤੋਂ ਛੋ ਨਾ ਵੱਡੀ ਤੀ ਹੈ ਹਰਜੀਤ ਮਾਸੀ ਤੋਂ, ਉਹਨਾਂ ਤੋਂ ਛੋਟੀ ਆ। ਠੀਕ। ਹੈਲੋ ਹੈਲੋ ਮਾਸੀ ਵੱਲੋਂ।
ਰੋਹਨ ਫਿਰ ਤਾਂ ਕਰਨੀ ਨਹੀਂ
ਸਾਡੀ ਤਿਆਰੀ ਪੂਰੀ ਨਹੀਂ ਹੋ ਰਹੀ ਹੈਗੀ, ਟਾਈਮ ਪੌਣੇ ਦੋ ਦਾ ਹੋ ਗਿਆ, ਤਿਆਰੀ ਨਹੀਂ ਹੋ ਰਹੀ ਅਜੇ।
ਸਪੀਕਰ ਹੈਗਾ ਸਪੀਕਰ।
ਤਿਆਰੀ ਹੋਈ ਪਈ ਸਾਡੀ।
ਪਰ ਅੱਧੇ ਅੱਧੇ ਹਜੇ ਪਏ ਆ ਹਨਾ ਰਿਸ਼ਤੇਦਾਰਾਂ ਆਉਣ ਤੋਂ, ਜਿਹੜੇ ਦੋ ਚਾਰ ਬੁਲਾਏ ਵੇ ਆ ਉਹ
ਮੰਮਾ ਸਪੀਕ।
ਹਾਂ, ਉਹ ਆ।
ਰਹਿੰਦੇ ਆ ਹਜੇ, ਘਰ ਦੇ ਵੀ ਤਾਂ ਰਹਿੰਦੇ ਆ।
ਹਾਂਜੀ।
ਉਹ ਮੀਂਹ ਪੈਣ ਲੱਗ ਗਿਆ, ਲੇਟ ਹੋ ਗਿਆ ਪ੍ਰੋਗਰਾਮ।
ਲੈ ਮੀਂਹ ਤਾਂ ਘਰ
ਰੰਗਾ ਰੰਗ ਪ੍ਰੋਗਰਾਮ ਲੇਟ।
ਉੱਥੇ ਨਾ YouTube ਤੇ ਦੇਖਿਆ ਕਿ ਮੈਂ ਉਹਨਾਂ ਨੇ ਪੱਖੀਆਂ ਤੇ ਲਿਖਿਆ, ਕਹਿੰਦੇ ਮਾਸੜ ਲਿਖਿਆ, ਕਹਿੰਦੇ ਫੁੱਫੜ ਲਿਖਿਆ ਹੋਇਆ ਐ ਕਰ।
ਕੀ? ਹਾਂ, ਅਗਲੇ ਸਾਲ ਆਪਾਂ ਲਿਖ ਦਾਂਗੇ।
ਕਿਸੇ ਨੇ ਮਾਮਾ ਲਿਖਿਆ ਵਾ।
ਅਗਲੇ ਸਾਲ ਆਪਾਂ ਲਿਖ ਦਾਂਗੇ। ਸਾਨੂੰ ਐਤਕੀ ਕੋਈ ਐਕਸਪੀਰੀਅੰਸ ਨਹੀਂ ਤਾਂ ਪਹਿਲੀ ਵਾਰੀ ਮਨਾਇਆ ਬਈ।
ਸਾਡੇ ਕੋਲ ਆਹ ਚਰਖਾ ਵੀ ਪਿਆ, ਪਰ ਉਹ ਸੈਟਿੰਗ ਕਰਨ ਵਾਲੀ ਆ, ਰਿਪੇਅਰ ਆ।
ਚਰਖਾ, ਆਹਾ, ਉਹ ਮਧਾਣੀ, ਇੱਕ ਉਹ ਜਹਾਜ਼ ਦਾ ਪਤਾ ਨਹੀਂ ਕਿੱਥੇ ਦਾ ਤਾਂ।
ਆਪਾਂ ਐਂ ਕਰਾਂਗੇ ਨਾ, ਅਗਲੇ ਸਾਲ ਸਾਰਾ ਸਮਾਨ ਲੈ ਲਾਂਗੇ, ਜੇ ਕਿਸੇ ਨੇ ਮਨਾਉਣੀਆਂ ਹੋਈਆਂ ਕਿਰਾਏ ਤੇ ਦਿਆ ਕਰਾਂਗੇ।
ਹਾਂ ਹਾਂ, ਅਗਲੇ ਸਾਲ ਸਾਡੀ ਫੁੱਲ ਤਿਆਰੀ ਹੋਊਗੀ। ਉੱਧਰ ਦੇਖੋ ਸਾਡਾ ਚਰਖਾ ਚੈਰ ਚੈਰ ਚੈਰ।
ਆ ਵੀ ਕਰਦੀ ਆ।
ਨਾ ਪਹਿਲਾਂ ਤੁਹਾਨੂੰ ਤੇਲ ਦੇ ਕੇ ਕਿਉਂ ਨਹੀਂ ਰੱਖਿਆ ਹੈ ਮਾਸੜ ਜੀ? ਇਹਦੇ ਚ ਦੇਖੋ ਅਸਲੀਅਤ ਦਿਖਾਓ ਬਾਈ, ਮਾਸੜ ਨੇ ਕਿਆ ਫਸਾਇਆ। ਮਾਸੜ ਜੀ ਕੀ ਆ ਇਹ, ਕੀ ਆ ਇਹ?
ਉਹ ਤਾਂ ਥੱਲੇ ਲੱਗਦੀ ਆ।
ਹਾਂ,
ਵੀਡੀਓ ਬਣਾ। ਆ ਅਸੀਂ ਤੇਲ ਬਲਿਆ ਰਹੇ ਚਰਖੇ ਨੂੰ, ਅਸੀਂ ਪੀਵਾਂਗੇ ਠੰਡੇ।
ਚਾਰ ਚਰਖੇ ਨੂੰ ਤੇਲ ਪਿਲਾ ਰਹੇ ਆ। ਉਧਰ ਦੇਖ ਲਓ ਕਿਆ ਲੱਛਣ ਕਰ ਰੱਖਿਆ, ਡਾਟਾ ਕੇਬਲ ਫਸਾਈ ਵੀ ਵਿੱਚ।
ਹਨੇਰਾ ਆ ਰਿਹਾ ਇਹਦੇ ਵਿੱਚ ਬੇਕਾਰ ਕੇ ਫੋਨ 'ਚ।
ਆ ਇਹ ਚ ਬਣ ਰਹੀ ਹੈ, ਇਹ ਚ ਬਣ ਰਹੀ ਹੈ।
ਉਹ ਇਹ ਤਾਂ ਮੇਖ ਪਾਉਣ ਵਾਲੀ ਆ ਥੱਲੇ।
ਆ ਬਦਲ ਲਓ ਫੋਨ, ਕੋਈ ਕੰਮ ਦਾ ਨਹੀਂ ਹੈਗਾ।
ਦੇਖੋ ਬਈ ਹੌਲੀ ਹੌਲੀ ਸਾਰੇ ਆ ਰਹੇ ਆ
ਮਮਾ,
ਤੇ ਨਾਲ ਨਾਲ ਫੋਟੋ ਸ਼ੂਟ ਹੋ ਰਿਹਾ।
ਆ ਦੇਖ,
ਮੇਰੀ ਗੱਲ ਸੁਣੋ, ਆ ਫੋਨ ਨੂੰ ਬਦਲ ਲਓ।
ਹਾਂ, ਹੁਣ ਆਵਾਜ਼ ਘੱਟ ਆ ਰਹੀ ਆ, ਹੁਣ ਘੱਟ ਆ ਰਹੀ।
ਇਧਰੋਂ ਕਰ ਰਹੇ, ਇਧਰੋਂ ਵੀ ਹਟਾ ਦਿੰਦੇ ਜਮਾ।
ਹਾਂ ਹੈ,
ਬਹੁਤ ਸੋਹਣੀ ਫੋਟੋ ਬਣ ਰਹੀ ਹੈ।
ਯੈਸ।
ਤੂੰ ਵੀ ਖੜਾ ਨਹੀਂ ਤੇਰੀ ਖਿੱਚਾਂ ਮੈਂ।
ਆ ਮੇਰੇ ਵਾਲੇ ਫੋਨ ਤੇ ਬਣ ਰਹੀ ਹੈ ਨਾ। ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀ। ਗੱਡ ਗਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ। ਫਿਰ ਭੈਣ ਕਲਾਜੇ ਨਾ, ਮੇ- ਮੇਰੇ ਦੁੱਖਣ ਕੰਨਾਂ ਦੀਆਂ ਬਾਲੀਆਂ, ਫਿਰ ਭੈਣ ਕਲੇਜੇ ਮੇਰਾ ਮਾਹੀ ਗੜੀ ਬਾਨੀ ਮੈਂ ਗੜੀ ਵੇਦੀ ਡੋਰ, ਮਾਹੀ ਗੜੀ ਬਾਨੀ ਮੈਂ ਗੜੀ ਵੇਦੀ ਡੋਰ। ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਬਾਂਹ ਕਰਕੇ। ਗੋਲ ਮੋਲ ਮੈਂ ਟੋਆ ਪੱਟਦੀ, ਗੋਲ ਮੋਲ ਮੈਂ ਟੋਆ ਪੱਟਦੀ, ਤੇ ਸਰਾਬਾਂ ਕਰਦੀ ਨੀ। ਪਹਿਲਾਂ ਪੇਗ ਮੇਰੇ ਪੰਥ ਨੂੰ ਦਿੰਦੀ, ਪਹਿਲਾਂ ਪੇਗ ਮੇਰੇ ਪੰਥ, ਫੇਰ ਬੋਤਲਾਂ ਭਰਦੀ ਨੀ। ਪੈਰ ਸਕੀਨੀ ਦਾ ਬੋਚ ਬੋਚ ਪੱਬ ਰੱਖਦੀ ਨੀ, ਪੈਰ ਸਕੀਨੀ ਦਾ ਬੋਚ ਬੋਚ। ਗਹਿਣੇ ਮੇਰੇ ਮਾਪਿਆਂ ਨੇ ਇੱਕੋ ਤਵੀਤ ਤੇਰੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਅੱਠ, ਅੱਠਾਂ ਵਾਰੀ ਆਈ ਪੰਜੀਰੀ, ਅੱਠਾਂ ਵਾਰੀ ਆਈ ਪੰਜੀਰੀ, ਨੌਵੀਂ ਵਾਰੀ ਬਸ ਬਰੇਕਾਂ ਹੁਣ ਲੱਗੀਆਂ, ਹੁਣ ਲੱਗੀਆਂ, ਮੇਰੀ ਸੱਸ ਬਰੇਕਾਂ ਹੁਣ ਲੱਗੀਆਂ, ਹੁਣ ਲੱਗੀ ਸੱਸ ਬਰੇਕਾਂ। ਮੁੰਡੇ ਮੁੰਡੇ ਜੰਮੇ ਮੁੰਡੇ
ਕਾਨੇਰ ਮਾਂਜੀ ਇੱਥੇ ਨਹੀਂ ਵਿਕਦੇ, ਲੈ ਚੱਲ ਬੀਕਾਨੇਰ।
ਨਹੀਂ ਫੇਰ ਮੈਂ
ਇੱਥੇ ਨਹੀਂ ਵਿਕਦੇ, ਲੈ ਚੱਲ ਬੀਕਾਨੇਰ ਮਾਂਜੀ, ਇੱਥੇ ਨਹੀਂ ਵਿਕਦੇ।
ਫੇਰ ਇਹ ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰਤੀ ਰਸੋਈ, ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗੇ ਨਾ ਕੋਈ। ਸੱਸ ਨਹੀਂ ਵੇਚਤਾ ਨਾਲੇ ਵੇਚਤੀ ਪੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਰਦ ਨੇ ਪੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਬੋਲੇ ਪੱਟੀ ਪੱਟੀ। ਕੀ ਆਈਆਂ ਆਈਆਂ ਚਰਾ ਪਾਈਆਂ ਨੀਆਂ ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ।
ਚਲੋ ਨੱਚੋ ਫਿਰ। ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਕੁੰਡੇ ਕੱਢਣੇ ਦੀ ਰੜਕ ਮਟਿਆ ਦਨੀਆਂ, ਕੁੰਡੇ ਕੱਢਣੇ ਦੀ। ਕੋਈ ਬੋਲਦਾ ਤਾਂ ਹੈ ਨਹੀਂ ਮੇਰੇ ਨਾਲ।
ਆਂਦੀ ਨਹੀਂ, ਉਹ ਮੂੰਹ ਚੋਂ ਨਿਕਲਦੀ।
ਫਿਰ ਤੁਸੀਂ ਆਪ ਪਾਓ ਪਾਓ ਹੁਣ ਆ ਇਹਨੂੰ ਲਾ, ਨਾਲੇ ਇਹਨੂੰ ਲਾ, ਨਾਲੇ ਉਹਨੂੰ। ਈ ਪੱਟੀਆਂ ਲਸ ਕੇ ਰਹੀਆਂ, ਮੈਂ ਬੰਗਲੇ ਚੋਂ ਆਈ, ਪੱਟੀਆਂ ਲਸ ਕੇ ਰਹੀਆਂ।
ਆ ਜਾ ਮਨਸੂਖੁਰੇ, ਆ ਜਾ ਨਬੂ ਨਾਲ।
ਆ ਜਾ।
ਆ ਜਾ ਨਬੂ, ਤੇਰੀ ਜੋੜੀ ਵਾਰ ਆ ਗਈ। ਦੇਖ ਤੇਰੇ ਨਾਲ ਨਬੂ ਕਿੱਥੇ ਆ?
ਕਰ ਲੋ ਹੁਣ ਸਾਗ।
ਉਹ ਆ ਗਈ।
ਆ ਜਾ, ਸਾਗ ਚ ਕਰ ਲੋ ਹੁਣ ਕੀ ਕਰਨਾ।
ਉਹ ਮੈਂ ਇੱਕ
ਇਹ ਬੋਲੀ ਆਉਂਦੀ ਮਨਸੁਖ ਕੋਈ? ਐਵੇਂ ਝੂਠ ਨਹੀਂ ਬੋਲਣਾ।
ਚੱਲ ਨਵੇ।
ਹੁਣ ਭਾਈ ਮੈਨੂੰ ਆਰਾਮ ਕਰ ਲੈਣ ਦਿਓ, ਤੁਸੀਂ ਪਾਓ।
ਆ ਲਾ ਦੋ।
ਜਸਪ੍ਰੀਤ ਆ ਕਰ, ਤੂੰ ਲਾ। ਜਸਪ੍ਰੀਤ ਆ ਲਾ ਲਾ।
ਆਏ ਆ ਆ ਤਾਂ ਰਹਿਣ ਦੋ, ਆ ਲੈ ਲਓ। ਆ ਤਾਂ ਰੱਖ ਲਿਆ ਸੀ, ਕੱਢ ਲਿਆ, ਆ ਲੱਗਿਆ ਹੋਇਆ।
ਤੁਸੀਂ ਕਰੋ। ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਛੂੰ ਛਾਂ ਕਰਕੇ ਉਡਾ ਦਿੰਨੀ ਆਂ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਦਿੰਨੀ ਆਂ ਨੀ ਤੈਨੂੰ ਗਿੱਧੇ ਵਿੱਚ।
ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ, ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ, ਗਿੱਧੇ ਵਿੱਚ ਭੜਥੂ ਪਾਉਣਗੀਆਂ ਨੀ, ਅੱਜ ਨੱਚ ਨੱਚ ਧਰਤੀ ਹਿਲਾਉਣਗੀਆਂ ਨੀ, ਨੱਚ ਨੱਚ ਧਰਤੀ ਹਿਲਾਉਣਗੀਆਂ। ਹੋਰ ਬੋਲੀਆਂ ਆਪਾਂ ਨੂੰ ਇਹ ਆਉਂਦੀਆਂ ਜੀ।
ਦੂਜੀ ਨੂੰ ਨਾ ਸ਼ਾਰਟ।
ਅਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆਣੀਆਂ ਮਦਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ ਸਹੁਰੇ ਰੱਖ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਸਹੁਰੇ ਰੱਖ।
ਨਹੀਂ ਡੋਂਟ ਓਏ, ਐ ਮਾਸੀ ਤਾਂ ਨੱਚੀ ਇੱਕ ਗੇੜਾ ਨਹੀਂ ਲਿਆ। ਹਾਂ, ਪਰ ਸ਼ੁਰੂ ਦੇ ਮਾਸੀ ਪਹਿਲੀ ਘੜੀ ਤੋਂ ਨਹੀਂ ਆਉਂਦਾ, ਹੁਣ ਦੂਜੀ ਘੜੀ ਤੋਂ ਮੈਨੂੰ ਪਤਾ। ਮੈਂ ਵੀ ਸ਼ੁਰੂ ਤੇ ਕਿਹਾ, ਮੈਂ ਸ਼ੁਰੂ ਤੋਂ ਨਹੀਂ ਨੱਚੀ ਜਾਂਦਾ।
ਬੋਲੀ ਕੋਈ ਪਾਓ ਮਨਸੁਖ, ਤੁਸੀਂ ਕਈ ਵਾਰ ਸੁਣਦੇ ਰਹਿੰਦੇ ਹੋ।
ਕੋਈ ਵੀ ਪਾ ਦੇ।
ਓਹੋ,
ਸਕੂਲਾਂ ਚ
ਉਹ ਛੋਟੀ ਜਿਹੀ ਕੁੜੀ ਕਿਸ਼ਤੂ ਕਿੰਨੀਆਂ ਬੋਲੀਆਂ ਗਾਉ।
ਸਾਨੂੰ ਨੱਚ ਨੱਚ ਕੇ ਆ ਗਈ ਗਰਮੀ। ਇੱਕ ਟੋਲਾ ਇੱਧਰ ਬੈਠਾ, ਇੱਕ ਇੱਧਰ ਲਾਈਨ ਚ, ਇੱਧਰ ਇੱਧਰ। ਭੁੱਖ ਤਾਂ ਨਹੀਂ ਲੱਗੀ ਕਿਸੇ ਨੂੰ?
ਨਵੂ ਨੂੰ ਲੱਗੀ ਆ, ਨਵੂ ਨੂੰ ਠੰਡੇ ਦੀ ਲੱਗੀ ਆ।
ਦੱਸ ਦੋ। ਤੈਨੂੰ ਲੱਗੀ ਆ ਨਵੋ ਬਈ? ਠੰਡਾ ਹੋ ਪਿੰਦੀ ਆ। ਐ ਤੇ ਨੱਚੀ ਘੱਟ ਆ ਔਰ ਹੈਂ? ਹਾਂ, ਠੰਡਾ ਠੰਡਾ ਲੰਘਣਾ ਚਾਹੀਦਾ ਇਹਦੇ ਅੰਦਰ, ਤਾਂ ਗਰਮ ਹੋਊਗੀ ਇਹ, ਪੈਰ ਗਰਮ ਹੋਣਗੇ। ਇੱਕ ਇੱਧਰ ਬੈਠੀ ਹੈ ਨਵੂ ਦੀ ਛੋਟੀ ਭੈਣ। ਬਈ ਮੈਨੂੰ ਵੀ, ਮੈਂ ਵੀ ਗਰਮੀ ਨਾਲ ਭਿੱਜ ਗਈ ਹੈ। ਕਿੱਥੇ?
ਕਿਉਂ ਕਹਿੰਦੀ ਮੈਂ ਨਹੀਂ ਆ ਜਾ।
ਹਾਂ, ਪਹਿਲਾਂ ਅਸੀਂ ਇਹਨੇ ਉਰੇ ਵੀ ਸਮੋਸੇ, ਉੱਥੇ ਵੀ ਸਮੋਸੇ, ਜਿੱਥੇ ਜਾਓ ਉੱਥੇ ਸਮੋਸੇ ਹੀ ਸਮੋਸੇ।
ਆ ਜਾਓ। ਉੱਥੇ ਹੀ ਸਮੋਸੇ।
ਦੁਖੀ ਕਰੀ ਪਿਆ ਸਮੋਸਿਆਂ ਨੇ। ਬ੍ਰੈਡ ਬਰੁੱਡ ਮੰਗਾ ਲੈਂਦੇ ਹੈ ਮਾਸੀ? ਓਏ ਮਾਸੀ, ਬ੍ਰੈਡ ਬਰੁੱਡ ਮੰਗਾ ਲੈਂਦੇ।
ਪਕੌੜੇ ਆਹ ਮੰਗਾਏ ਨੇ।
ਜਿੱਥੇ ਵੀ ਜਾਓ ਸਮੋਸੇ ਸਮੋਸੇ। ਅਸੀਂ ਮੋਟੂ ਪਤਲੂ,
ਮੋਟੂ ਪਤਲੂ ਕੀ ਜੋੜੀ।
ਮੋਟੂ ਪਤਲੂ।
ਹਾਂਜੀ, ਪਿੱਛੇ ਪਲੇਟਾਂ ਵੀ।
ਖਾਣ ਪੀਣ ਲਈ ਸਾਰੇ ਆ ਚੁੱਕੇ ਨੇ ਅੰਦਰ।
ਦੋ ਤਿੰਨ ਵੱਜ ਗਏ।
ਕੋਈ ਨਾ, ਕੁਛ ਨਹੀਂ ਹੁੰਦਾ।
ਪਹਿਲਾਂ ਖਾਣਗੇ, ਫਿਰ ਨੱਚਣਗੇ।
ਮੰਮਾ, ਚਮਚੇ ਤਾਂ ਟੁੱਟੀ ਜਾਣਗੇ, ਉਹਨਾਂ ਦਾ ਕੋਈ ਕੰਮ ਹੀ ਨਹੀਂ।
ਦੂਜੇ ਸਟੀਲ ਵਾਲੇ ਲਿਆ, ਕੱਢ ਕੇ ਰੱਖ ਕੋਈ ਨਾ।
ਬਹਿ ਬਹਿ ਜਾਓ ਮਾਸੀ, ਉੱਥੇ ਬਹਿ ਜਾਓ।
ਇੱਕ ਚ ਮੈਂ।
ਵੀਰ ਜੀ, ਤੁਸੀਂ ਬਾਅਦ ਚ ਲੰਗਰ ਛਕ ਲਿਓ, ਪਹਿਲਾਂ ਸਾਡੀ ਵੀਡੀਓ ਬਣਾ ਲਿਓ।
ਏਸੀ ਤਾਂ ਲਾ ਲਈਏ ਪਹਿਲਾਂ।
ਆ ਲਓ ਵੀ ਠੰਡੇ ਲਓ।
ਉਹ ਕਿੱਥੇ ਰਿਮੋਟ?
ਮੈਨੂੰ ਚੱਕ।
ਆਂਟੀ ਰੁਕਿਓ, ਚਮਚੇ ਵੀ ਪਾ ਦੋ।
ਮੈਂ ਧਰਤੀ।
ਲਓ ਜੀ, ਇਹ ਤੀਆਂ ਦਾ ਸੈਲੀਬ੍ਰੇਸ਼ਨ ਆ।
ਹਾਂ, ਚੱਲ ਰਿਹਾ, ਬ੍ਰੇਕ ਲਈ ਹੈ ਵਿੱਚ ਲੰਚ ਟਾਈਮ।
ਤੀਆਂ ਦੇ ਬਹਾਨੇ ਅਸੀਂ ਸਮੋਸੇ ਖਾਣੇ ਸੀ।
ਅੱਛਾ।
ਤੀਆਂ ਦੇ ਬਹਾਨੇ ਅਸੀਂ ਸਮੋਸੇ ਖਾਣੇ ਸੀ, ਤਾਂ ਅਸੀਂ ਉਹ ਕੀਤਾ ਪ੍ਰੋਗਰਾਮ ਹਨੀ।
ਤੇ ਬ੍ਰੈਡ ਖਾਣੇ ਤੇ
ਓਹੋ, ਭਾਈ ਗਗਨੀ ਨੂੰ ਬ੍ਰੈਡ ਬਰੁੱਡ ਭੇਜ ਦੋ ਕੋਈ।
ਮੈਂ ਤਾਂ ਕਿੰਨੀ ਵਾਰ ਕਹਿੰਦੀ ਰੋਜ਼ ਵੀਡੀਓ 'ਚ ਬ੍ਰੈਡ ਭੇਜਿਓ।
ਆ ਦੋ ਹੋਰ ਦੇ ਦੋ।
ਕਿਹਨੂੰ ਨਹੀਂ ਮਿਲਿਆ ਹੈਗਾ ਹੋਰ?
ਆ ਮੰਮੀ ਦੇ ਦੋ।
ਉਹ ਹੈਗੇ ਸੌ। ਹਾਂ, ਮੈਂ
ਮੰਮੀ ਲੈ ਲਾ।
ਮੰਮੀ ਸੁਣਦੀ ਹੋਣੀ। ਹਾਂ, ਦੇ ਦੇ।
ਹੈਲੋ, ਹੁਣ ਸਾਡੀ ਥੋੜਾ ਖਾਣਾ ਪੀਣਾ ਚੱਲ ਰਿਹਾ।
ਗੁਰਬਾਜ।
ਸਾਡਾ ਬਲੌਕਰ ਖੋ ਗਿਆ।
ਕਿੱਥੇ ਆ ਤੂੰ? ਲੁਕ ਗਿਆ।
ਲੱਭ ਗਿਆ ਵੀ, ਲੱਭ ਗਿਆ।
ਆ ਭਾਈ ਵੀਡੀਓ ਇੱਧਰ ਬਣਾ।
ਹਾਂਜੀ।
ਫੈਂਟਾ ਹੁਣ ਉਹ ਲੈ ਲਿਆ ਆ, ਬਾਅਦ ਚ ਪੀ ਲਈ।
ਆ ਲਓ।
ਤੂੰ ਹੁਣ ਉਹ ਪੀ ਲੈ।
ਇੱਕ ਹੋਰ ਲਵਾਂ।
ਵੀਰੇ ਝੂਠਾ ਨਹੀਂ ਤਾਂ ਦੇ ਦੇ ਕਿਸੇ ਹੋਰ ਨੂੰ।
ਖਾ ਪੀ ਕੇ ਅਸੀਂ ਫੇਰ ਲੱਗ ਜਾਂਗੇ।
ਠੰਡੇ ਤੋਂ ਕੌਣ ਰਹਿੰਦਾ
ਲੱਗ ਜੇ
ਗਿੱਧਾ ਪਾਉਣ।
ਹੈ? ਠੰਡੇ ਤੋਂ ਕੌਣ ਰਹਿੰਦਾ ਹੈ?
ਲੱਗ ਜੇ ਲੱਗ ਜੇ ਲੱਗ ਜੇ।
ਵੀਰੇ ਤੁਸੀਂ ਲੈ ਲਿਆ।
ਪੂਜੀ ਝੂਠਾ ਨਹੀਂ ਕੀਤਾ ਹੈਗਾ।
ਲੈ ਮੈਨੂੰ ਦੇ ਦੇ
ਮੈਂ ਤਾਂ ਸਮੋਸਾ ਖਾ ਕੇ ਫਿਰ ਲੱਗਦਾ।
ਪੂਜੀ ਝੂਠਾ ਨਹੀਂ ਕੀਤਾ।
ਸਮੋਸਾ।
ਮੈਨੂੰ ਆਹ ਵਾਲਾ ਦੇ ਦੇ, ਮੈਨੂੰ ਆਹ ਵਾਲਾ ਦੇ ਦੇ।
ਇੱਧਰ ਨੂੰ ਆ ਜਾ ਮਾਂ।
ਆ ਬੈਠ ਜਾ ਇੱਧਰ ਨੂੰ।
ਆ ਗੋ ਆ ਸੁਖਜੀਤ ਨੂੰ ਦੇ ਦੇ, ਸੁਖਜੀਤ ਲੈ ਲੂਗਾ।
ਮੈਂ ਵੀ ਬਾਅਦ ਚ ਪੀਊਂਗਾ, ਫੈਂਟਾ ਪੀਊਂਗਾ ਮੈਂ ਵੀ।
ਹੈ, ਮੈਂ ਵੀ ਫੈਂਟਾ ਹੀ ਪੀਉਂਗੀ ਬਾਅਦ ਚ।
ਆ ਲਓ ਜੀ ਫੈਂਟਾ।
ਲਾ ਦੇ ਜਿਹੜਾ ਇਹਨੂੰ ਮਨਦੀਪ ਨੂੰ ਦੇ ਦੋ।
ਹੋਰ ਕਿਹਨੂੰ ਨਹੀਂ ਮਿਲਿਆ?
ਭਾਬੀ
ਮੈਨੂੰ ਨਹੀਂ ਮਿਲਿਆ।
ਚੇਂਜ।
ਮੰਮਾ ਨੂੰ ਦੇ ਏਦਾਂ ਹੀ ਵਾਲਾ ਦੇ
ਬਹਿ ਜਾ ਕਿਸੇ ਪਾਸੇ।
ਆਪਣਾ
ਮੈਨੂੰ ਤਾਂ ਫੈਂਟ ਦੇ ਦੇ।
ਫੈਂਟਾ ਤੇ ਮਾਮਾ ਜੀ ਤੁਸੀਂ ਫੜ ਲਓ।
ਆਪਣਾ ਇਹ
ਆ
ਬਸ ਬੰਦ ਕਰ ਦੋ ਉਹਨੂੰ। ਫੁੱਲ ਹੋ ਗਈ ਬਸ, ਓਕੇ ਕਰ ਦੋ।
ਉਹ ਹੋਰ ਬਣਾ ਲਓ ਕਹਿੰਦੀ ਮੈਂ ਤਾਂ ਬਣਾ। ਮੈਂ ਕੋਲ
ਮੈਂ ਕਿਹਾ ਮੈਂ ਕਿਹਾ ਲੈ ਲੈ ਛੋਟੀ ਜਿਹੀ ਕੇਤਲੀ ਆ।
ਆਲੂ ਕੋਲੇ ਨਾਲ ਪੀ ਕੇ ਫਿਰ ਸ਼ਰਾਟੇ ਨਾਲ ਚੜੂਗੀ।
ਇੱਧਰ ਕੋਲ
ਮੈਂ ਕੌਲਾ ਲੈ ਲਿਆ ਅੱਜ, ਗਗਨੀ ਨੇ ਲੈ ਲਈ ਛੋਟੀ ਜਿਹੀ ਉਹ, ਫਿਰ
ਮੈਂ ਰਹਿ ਗਈ। ਕਾਲੀ
ਅੱਛਾ।
ਸਰਾਟੇ ਨਾਲ ਚੜ ਜੂਗੀ।
ਇਹ ਲੁਕੀ ਹੋਈ ਪਈ ਆ, ਪਤਾ ਨਹੀਂ ਉਹਦੇ
ਆਹ ਦੇਖ ਨਾਲ।
ਕੌਲੀਆਂ ਤਾਂ ਰਹਿ ਗਈਆਂ ਦੀਆਂ ਸੰਧੂ ਵਾਲ ਤੋਂ ਮਸਾਂ ਲਈਆਂ ਸੀ, ਮੀਂਹ ਕਰਕੇ ਭੁੱਲ ਗਏ ਤੇ।
ਤੁਸੀਂ
ਫਿਰ ਚਲ ਆਪਾਂ ਦੂਈਆਂ ਚਲਾ ਲੂੰਗੇ।
ਅੱਜ ਸਾਡੇ ਨਾ ਮੀਂਹ ਕਰਕੇ ਅੱਧੇ ਰਿਸ਼ਤੇਦਾਰ ਆਏ ਨਹੀਂ ਹੈਗੇ।
ਮੈਨੂੰ ਬੰਦੇ ਦਾ ਐ ਨਹੀਂ ਜ਼ਿਆਦੇ ਹੋਣਗੇ ਨਾ, ਫਿਰ ਬਾਅਦ ਚ ਔਖਾ ਹੋ ਜਾਊਗਾ।
ਸਟੀਲ ਦਾ ਚੱਕ
ਮੀਂਹ ਕਰਕੇ ਨਹੀਂ ਅੱਧੇ ਆਏ।
ਪਰੇ ਹਟੇ ਮਾਮਾ ਜੀ। ਚਮਚਾ ਨੂੰ ਬੁਆ ਹੀ ਲੈ ਲਾ, ਇੰਨਾ ਕੁ ਨਹੀਂ ਹੁੰਦਾ।
ਪੂਜੀ ਫੋਨ ਆਉਂਦਾ ਆਂਦਾ ਮੈਨੂੰ।
ਠੰਡਾ ਸਾਰਿਆਂ ਨੂੰ ਮਿਲ ਗਿਆ ਨਾ?
ਲੈ ਕਿੰਨੀ ਮੈਂ।
ਹਾਂ, ਸਾਰੇ
ਦਾਦੀ ਸਟੀਲ ਦਾ ਚਮਚਾ।
ਜਿਹਨੂੰ ਨਹੀਂ ਮਿਲਿਆ, ਬਾਹਰ ਜਾ ਕੇ ਠੰਡੇ ਹੋ ਲਓ ਮੀਂਹ 'ਚ।
ਤੁਸੀਂ ਮਿਲ ਗਿਆ ਠੰਡਾ।
ਠੰਡਾ ਰਹਿ ਗਿਆ।
ਹਾਂਜੀ, ਮੰਮੀ ਨੂੰ ਦੇ ਠੰਡਾ। ਰਹਿ ਗਈ ਆ। ਆ ਲਓ ਮੰਮੀ।
ਫੋਟੋ ਖਿੱਚ ਲਈ, ਫੋਟੋ ਖਿੱਚ, ਹੋਰ ਖਿੱਚ ਲਓ।
ਮੈਂ ਤੁਹਾਡੇ ਦੀ ਉਹੀ ਬਣਾ ਦੀ ਲਿੰਕ।
What is that?
ਸਮੋਸੇ ਸਪੈਸ਼ਲ ਤਿਆਰ ਕਰਾ ਕੇ ਲੈ ਕੇ ਆਏ ਨਾ।
ਮੀਂਹ ਕਰਕੇ ਟਾਈਮ ਲੱਗ ਗਿਆ, ਨਹੀਂ ਤਾਂ ਗਰਮ ਪੂਰੇ ਪਏ ਤੇ।
ਹੂੰ, ਹੁਣ ਵੀ ਹੈਗੇ ਨੇ।
ਫਿਰ ਵੀ ਘੰਟਾ ਘਰੇ ਪਏ ਰਹੇ ਮੀਂਹ, ਘੰਟਾ ਉਰੇ, ਘੰਟਾ ਮੇਰੇ ਘਰੇ ਪਏ ਰਹੇ
ਸਿੰਘੇ ਤੋਂ
ਹੈ ਤਾਂ ਹੀ ਫਿਰ
ਮੀਂਹ।
ਸਮੋਸੇ ਪ੍ਰੈਸ ਕਰਦੇ ਆ।
ਪਹਿਲਾਂ ਯਾਰ ਮੀਂਹ ਬਹੁਤ ਤਾਂ ਉਤਰੀ ਨਾ ਪਤਾ।
ਬਹੁਤ ਮੀਂਹ ਆ ਅੱਜ, ਮੀਂਹ ਬਹੁਤ ਜ਼ਿਆਦਾ, ਪਰ ਮਜ਼ਾ ਬਹੁਤ ਆ ਰਿਹਾ।
ਅਸੀਂ ਸਮੋਸੇ ਉੱਥੋਂ ਤਿਆਰ ਕਰਵਾਏ ਨੇ ਬਾਰਨ ਅੱਡੇ ਚੋਂ,
ਅਸੀਂ ਵੀ ਤਾਂ ਉੱਥੇ ਦੇ ਲੈਂਦੇ ਆ,
ਸਿੰਘੇ ਦੇ।
ਚੰਗੇ ਤੇ
ਅਸੀਂ ਦੂਏ ਦੇ ਲੈਂਦੇ ਆ, ਸਾਹਮਣੇ ਵਾਲੇ ਦੇ। ਵਧੀਆ ਹੁੰਦੇ ਆ ਬਾਹਰ ਵਾਲਿਆਂ ਦੇ ਸਾਰੇ, ਉਹਨਾਂ ਦੇ ਹਲਵਾਈਆਂ ਦੇ ਸਮੋਸੇ।
ਸਾਨੂੰ ਪਤਾ ਹੈ ਵਧੀਆ ਨੇ ਕਿ ਨਹੀਂ।
ਜੀ ਇੱਧਰ ਐਕਸਪੈਰੀਮੈਂਟ ਹੋ ਰਿਹਾ।
ਹਾਂ, ਕੀ ਮੈਂ ਕਾਦਾ?
ਨਾ ਰਹਿਣ ਦੇ। ਪੈਪਸੀ ਵਿੱਚ ਮਰਿੰਡਾ।
ਹਾਂ, ਮਿਲਾ ਮਿਲਾ ਦੇਖੀ ਕਿਆ ਹੁੰਦਾ।
ਆਹੋ,
ਮੈਂ ਪੀਆ, ਬਹੁਤ ਟੇਸਟੀ ਆ। ਹਾਂ, ਕਿੰਨੇ ਸ਼ਾਰਟ ਵਾਇਰਲ ਹੁੰਦੇ ਉਹਦੇ ਵਿੱਚ, ਠੰਡਿਆਂ ਦੇ ਵਿੱਚ ਕੁਛ ਕੁਛ ਪਾ ਕੇ ਹਨਾ,
ਕਰਕੇ ਦੇਖਣਾ ਚਾਹੀਦਾ। ਤਾਂ ਪਾ ਲਿਆ ਪੀ ਹੁਣ ਇਹਨੂੰ ਪੀ ਕੇ ਦੇਖ।
ਰੰਗ ਬਦਲਿਆ, ਕੁਛ ਨਹੀਂ ਹੋਇਆ।
ਪੀ ਕੇ ਟੇਸਟ ਵੀ ਚੇਂਜ ਹੋਇਆ।
ਬਹੁਤ ਵਧੀਆ, ਜ਼ਰੂਰ ਤੁਸੀਂ ਸਾਰੇ ਕਰਿਓ ਆਹ।
ਮੈਂ ਪੀ ਕੇ ਦੇਖਿਆ।
ਲਓ ਜੀ, ਸਾਰਿਆਂ ਨੇ ਖਾ ਲਿਆ ਤੇ ਹੁਣ ਹੁਣ ਢਿੱਡ ਹੌਲੇ ਨੱਚ ਕੇ ਹੋਣਗੇ।
ਤੁਸੀਂ ਕੁਝ ਪੀ ਕੇ ਦੇਖਿਓ। ਲੋ ਜੀ, ਫੰਕਸ਼ਨ ਦਾ ਆਪਣਾ ਸਾਰਾ ਐਂਡ ਹੋ ਗਿਆ। ਆ ਦੇਖੋ ਸਾਰਾ ਸਮਾਨ ਪਿਆ, ਬਸ ਹੁਣ ਮੈਂ ਸਾਰਾ ਸਮਾਨ ਚੱਕਦੀ ਆ, ਚਾਦਰਾਂ ਚੁੱਦਰਾਂ ਸਾਰੀਆਂ।
ਅੱਛਾ,
ਇੱਧਰ ਮਾਸੀ ਹੋਣੀ ਜਾ ਰਹੇ ਨੇ,
ਮਾਸੀ ਹੋਣੀ ਜਾ ਰਹੇ ਨੇ, ਉੱਚੀ ਬੋਲੋ।
ਮਾਸੀ ਹੋਣੀ ਜਾ ਰਹੇ ਨੇ। ਅੱਜ ਤਾਂ ਤੇਰੀ ਮੰਮਾ ਉਰੀ ਰੱਖ ਲੈਣੀ ਅੱਜ।
ਨਹੀਂ ਨਹੀਂ।
ਆ ਚੱਪਲਾਂ ਦੇ ਦੋ ਜੋੜੇ ਇੱਕ ਅੰਦਰ ਪਿਆ ਇਹਦਾ, ਇੱਕ ਆ ਵੀ ਇੱਥੇ ਪਿਆ ਤੇ ਆ ਵੀ ਲੈ ਲੈ, ਨਵੇਂ ਹੀ ਆ।
ਨਾ ਤੁਸੀਂ ਨਾ ਸ਼ਬਾਤ ਰੱਖੀਆਂ ਹੋਈਆਂ ਹੁਣ ਇੱਧਰ ਤਾਂ ਹੈ ਨਹੀਂ ਬੁਗੇ, ਉਹ ਖੜੀ ਆ।
ਕਾਹਨੂੰ? ਚਾਬੀ ਵਿੱਚ।
ਹਾਂਜੀ,
ਆ ਕੌਣ ਆ ਗਈ?
ਇਹ ਜਾ ਰਹੀ ਹੈ ਟਿਊਸ਼ਨ।
ਸੋਹਣੀ ਸੋਹਣੀ ਤੀਆਂ ਵਾਲੀ ਬਣੀ ਵੀ ਤੇ ਆ ਦੇਖੋ ਡਾਕੂ ਬਣ ਕੇ ਆ ਗਈ।
ਕੁੜੀ ਨੇ ਸਕੂਲ ਟਿਊਸ਼ਨ ਜਾਣਾ ਹੁਣ। ਮੈਂ ਹਜੇ ਉਵੇਂ ਫਿਰਦੀ ਆ ਘੱਗਰਾ ਲਮਕਾਈ।
ਤੂੰ ਘੱਗਰਾ, ਮੈਂ ਵੀ ਤਾਂ ਉਵੇਂ ਹੀ ਫਿਰਦੀ ਆ।
ਮੈਂ ਤਾਂ ਆਪਣੀ ਕਰਿਆ ਫਿਰ ਵੀ ਨਹੀਂ ਪਾਰੀ ਕੱਪੜੇ, ਟਾਈਮ ਹੀ ਨਹੀਂ ਮਿਲ ਰਿਹਾ। ਲੋ ਜੀ,
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਕੋਈ ਨਾ ਆਵਾਂਗੇ।
ਠੀਕ ਹੈ ਜੀ।
ਚਲੋ ਜੀ, ਬਾਏ bye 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 bye.
ਬਾਏ ਵੀਰੇ। ਤੇ ਵੀਰੇ ਦੀ ਆ ਗੱਡੀਆਂ ਟੈਕਸੀ ਤੇ ਲਾਈ ਹੋਈ ਹੈ। ਜੇ ਕਿਸੇ ਨੇ ਬਾਹਰ ਦਿੱਲੀ ਜਾਂ ਕਿਤੇ ਵੀ ਜਾਣਾ ਹੋਵੇ ਹਨਾ, ਆਊਟ ਆਫ ਸਟੇਸ਼ਨ, ਤਾਂ ਮੈਂ ਵੀਰੇ ਦਾ ਕੰਟੈਕਟ ਨੰਬਰ, ਵੀਰੇ ਦਾ ਕਾਰਡ ਜ਼ਰੂਰ ਸ਼ੇਅਰ ਕਰਾਂਗੀ। ਲਾਸਟ ਵੀਡੀਓ ਦੇ ਵਿੱਚ ਉਹਦੀ ਫੋਟੋ ਪਾ ਦਾਂਗੀ। ਸੋ ਤੁਸੀਂ ਵੀਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਨਾਲ ਇਹਨਾਂ ਦੇ ਰੇਟ ਵੀ ਜਾਇਜ਼ ਨੇ, ਜ਼ਿਆਦਾ ਨਹੀਂ ਲੈਂਦਾ ਵੀਰਾ। ਸੋ ਪਲੀਜ਼ ਕੰਟੈਕਟ ਕਰਿਓ। ਆ ਦੇਖੋ ਬੜੀ ਗੱਡੀ ਹੈ, ਅਗਰ ਕਿਸੇ ਨੇ ਕੋਈ ਛੋਟੀ ਗੱਡੀ ਵੀ ਹੋਗੀ ਫੋਰ ਸੀਟਰ, ਉਹ ਵੀ ਮਿਲ ਜੇਗੀ। ਸੋ ਪਲੀਜ਼ ਕੰਟੈਕਟ ਜ਼ਰੂਰ ਕਰਿਓ ਵੀਰੇ ਨੂੰ। ਸੋ ਬਾਕੀ ਆਪਾਂ ਲਾਸਟ ਵਿੱਚ ਪਾ ਰਹੇ ਹਾਂ। ਬਾਈ।
ਬਸ ਮੈਂ ਵੀ ਆ ਰਹੀ ਹਾਂ।
ਆ ਦੇਖੋ ਜੀ।
ਕੀ ਹਾਂ, ਪਿੱਛੇ ਹੈਪੀ
ਉੱਪਰ ਹੈਗੀ ਆ ਜਗ੍ਹਾ।
ਹਾਂ, ਪਤਾ ਕੀ, ਚੰਡੇਲ ਬੈਠੀ ਜਾਂਦੀ ਆ।
ਲੈ ਕੇ ਗਏ ਚੜੇਲ।
ਕਾਹਨੂੰ ਚੜੇਲ ਬਣਾ ਦੇ ਰੱਬ।
ਲੋ ਜੀ, ਇੱਧਰ ਹੋ ਰਹੀ ਹੈ ਸੈਟਿੰਗ। ਆਹ ਦੇਖੋ, ਐਨਕਾਂ ਲਾ ਕੇ ਕਿ ਕੰਮ ਕਿਹੜੇ ਕਰ ਰਹੇ ਨੇ।
ਐਨਕਾ ਜਦ ਪ੍ਰੋਗਰਾਮ ਖਤਮ ਹੋ ਗਿਆ ਫਿਰ ਮਿਲੀਆਂ ਨੇ, ਦੇਖ ਲਓ।
ਨਹੀਂ, ਐਨਕਾਂ ਲਾ ਕੇ ਟੈਂਟ ਵਾਲਾ ਕੰਮ ਕਰ ਰਹੇ ਨੇ, ਇਕੱਠੀ ਕਰਨ ਲੱਗੇ।
ਮੈਨੂੰ ਟੈਂਟ ਵਾਲਾ ਦੱਸਦੇ ਨੇ, ਦੇਖ ਲਓ ਇਹ ਤਾਂ ਕੰਮ ਕਰਵਾ ਰਹੇ ਨੇ।
ਨਹੀਂ ਆਉਂ ਤੋੜਨਾ ਪਊ ਭਾਈ, ਇਹ ਤਾਂ ਵੀ ਤਾਂ ਲੌਂਗ ਬਹੁਤ ਹੈ।
ਮੈਂ ਸੁੱਖੀ ਸਾਂਦੀ ਘਰ ਨੂੰ ਤੋਰਿਆ ਤੀ ਸਭ ਨੂੰ ਵੀ ਆਪੇ ਕਰ ਲਾਂਗੇ ਕੰਮ ਅਸੀਂ।
ਆਹ ਲੈ ਫੜ।
ਮੈਂ ਇੱਧਰ ਦੇਖ ਲਓ, ਮੇਰੇ ਕੰਮ ਹੋ ਗਿਆ ਖਤਮ।
ਹਾਂਜੀ।
ਇੱਧਰ ਮਾਸੀ ਚਰਖੇ ਨਾਲ ਲੱਗੀ ਖੇਡਣ।
ਚੱਕ ਚਰਖਾ
ਪਾ ਬੋਲੀਆਂ।
ਚੰਨਾ ਵੇ ਤੰਦ।
ਨੀਤੂ, ਜਾ ਰਹੇ ਆ, ਬਾਏ ਬਾਏ।
ਬਾਏ, ਆਇਓ ਫਿਰ।
ਤੂੰ ਤੂੰ ਬਣਾ ਸਬਜੀ ਤੇ ਅਸੀਂ ਚੱਲੇ।
ਓਕੇ, ਸਬਜ਼ੀ ਰੋਟੀ ਖਾ ਜਾਂਦੇ, ਮੈਂ ਤਾਂ ਕਹਿ ਰਹੀ ਸੀਗੀ।
ਨਾ, ਜਮਾ ਵੀ ਨਹੀਂ। ਸਮੋਸੇ ਖਾ ਕੇ ਮਾਸੀ ਨੇ ਸਾਨੂੰ ਸਮੋਸੇ ਖਿਲਾ ਕੇ ਦੁਖੀ ਦਿਮਾਗ ਖਰਾਬ ਕਰਤਾ, ਇਸ ਕਰਕੇ ਅਸੀਂ ਜਾ ਰਹੇ ਹਾਂ।
ਨਾਲ ਘਰ ਦੇ ਘੀਏ ਨੇ।
ਸਮਾਨ ਆਪਦਾ ਨਾਲ ਚੱਕ ਲਿਆ ਸਾਰਾ, ਚਰਖਾ ਗੱਡੀ 'ਚ ਧਰ ਲਿਆ।
ਯੈਸ।
ਉਹ ਮਾਸੀ ਦਾ ਨਿਕਲੀ ਨਹੀਂ ਹਜੇ, ਉਹ ਆ ਗਈ, ਉਹ ਆ ਗਈ।
ਉਹ ਆ ਗਈ।